ਕੋਈ 250 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਅਭਿਆਨ ਦੇ ਵਿੱਚ।
ਆਪਰੇਸ਼ਨ ਕਾਸੋ ਤਹਿਤ ਨਸ਼ਾ ਵਿਰੋਧੀ ਮੁਹਿੰਮ ਦਾ ਜਾਇਜ਼ਾ ਲੈਣ ਲਈ ਏਡੀਜੀਪੀ ਅਮਰਜੀਤ ਸਿੰਘ ਰਾਏ ਪਹੁੰਚੇ ਜਗਰਾਉਂ।
ਜੇ ਆਪਾਂ ਇਹਨੂੰ ਰੋਜ਼ ਦੀ ਰੋਜ਼ ਕਰਾਂਗੇ ਤਾਂ ਫਿਰ ਇਹਦੀ ਇਫੈਕਟਿਵਨੈਸ ਖਤਮ ਹੋ ਜਾਊ,
ਇਸ ਮੁਹਿੰਮ ਬਾਰੇ ਜਾਣੋ ਕੀ ਕਿਹਾ।
ਜਿਹੜੀ ਵਿਕਣੀ ਆ ਉਹ ਵੀ ਬੰਦ ਹੋ ਜਾਏਗੀ। ਔਰ
ਬਾਰੇ ਦੱਸੋਗੇ, ਜਾਣਕਾਰੀ ਦੋਗੇ?
ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਬੰਨਿਓ ਜਿਹੜੀ ਸਟਰੀਟ ਦੇ ਵਿੱਚ ਡਰੱਗ ਪੈਡਲਿੰਗ ਆ, ਉਹਨੂੰ ਚੈੱਕ ਕਰਨ ਦੇ ਲਈ time to time CASO operation, cordon and search operation launch ਕੀਤੇ ਜਾ ਰਹੇ ਨੇ ਤੇ ਅੱਜ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀਜ਼ ਬੰਨਿਓ ਔਰ ਕਮਿਸ਼ਨਰਸ ਬੰਨਿਓ ਕਾਸੋ ਆਪਰੇਸ਼ਨ ਚਲਾਏ ਗਏ ਨੇ। ਹੈੱਡਕੁਆਟਰ ਤੋਂ ਮੇਰੀ ਡਿਊਟੀ ਅੱਜ ਜਗਰਾਉਂ, ਜਿਹਨੂੰ ਕਿ ਆਪਾਂ ਲੁਧਿਆਣਾ ਰੂਰਲ ਪੁਲਿਸ ਡਿਸਟ੍ਰਿਕਟ ਕਹਿੰਦੇ ਹਾਂ, ਉੱਥੇ ਲੱਗੀ ਹੈ। ਮੇਰੇ ਨਾਲ ਆਪਣਾ SSP ਨਵਨੀਤ ਸਿੰਘ ਬੈਂਸ ਆਈਪੀਐਸ ਹੈਗੇ ਨੇ ਤੇ ਇਹਨਾਂ ਨਾਲ ਹੁਣੀ ਮੈਂ ਇਹਨਾਂ ਦੇ ਦਫ਼ਤਰ ਬੈਠ ਕੇ ਮੀਟਿੰਗ ਕੀਤੀ। ਇਹਨਾਂ ਨੇ ਜੋ ਵੀ ਆਪਣੀ ਰਣਨੀਤੀ ਬਣਾਈ ਆ, ਅੱਜ ਜਿਹੜੇ ਜਿਹੜੇ ਏਰੀਏ 'ਚ ਇਹ ਚੈਕਿੰਗ ਕਰਦੇ ਨੇ, ਇਹਨਾਂ ਨੇ ਮੈਨੂੰ ਦੱਸਿਆ ਕੋਈ 7 ਇਹੋ ਜਿਹੀ ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ ਜਗਰਾਉਂ 'ਚ, ਜਿੱਥੇ ਇਹਨਾਂ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਕੋਈ 250 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਅਭਿਆਨ ਦੇ ਵਿੱਚ ਸ਼ਾਮਿਲ ਹੈਗੇ ਨੇ। ਇਹ ਮੈਨੂੰ ਉਮੀਦ ਆ ਕਿ ਇਹਨਾਂ ਦੀ ਰਹਿਨੁਮਾਈ 'ਚ ਜਿਹੜਾ ਇਹ ਅਭਿਆਨ ਚੱਲ ਰਿਹਾ, ਇਹਦੇ ਤਹਿਤ ਜਿਹੜੀ ਆਪਣੀ ਸਟਰੀਟ ਡਰੱਗ ਪੈਡਲਿੰਗ ਹੈਗੀ ਹੈ, ਛੋਟੇ ਮਤਲਬ ਮੁਹੱਲਿਆਂ 'ਚ ਡਰੱਗ ਵਿਕਦੇ ਹੈਗੇ ਨੇ, ਉਹਨੂੰ ਇਹ ਚੈੱਕ ਕਰਨ ਦੇ ਵਿੱਚ ਕਾਮਯਾਬ ਹੋਣਗੇ। ਔਰ ਜਿਹੜੀਆਂ ਵੀ ਅੱਜ ਦੇ ਆਪਰੇਸ਼ਨ ਦੀਆਂ ਪ੍ਰਾਪਤੀਆਂ ਹੋਣਗੀਆਂ, ਇਹਦੇ ਬਾਰੇ ਇਹ ਸ਼ਾਮ ਨੂੰ ਤੁਹਾਨੂੰ ਇੱਕ ਪ੍ਰੈਸ ਨੋਟ ਦੇ ਜ਼ਰੀਏ ਨਾਲ ਤੁਹਾਨੂੰ ਇਹਦੇ ਬਾਰੇ ਦੱਸਣਗੇ।
ਸਰ, ਇਹ ਰੂਟੀਨ 'ਚ ਨਹੀਂ ਚੱਲਦਾ ਜਿਹੜਾ ਆਪਰੇਸ਼ਨ ਕਾਸੋ, ਇਹਨੂੰ ਰੂਟੀਨ 'ਚ ਨਹੀਂ ਹੈਗਾ। ਜਿਵੇਂ ਮੈਂ ਅੱਜ ਦਾ ਡੇਟ ਕੀਤਾ, ਅੱਜ ਦੇ ਦਿਨ ਹੀ ਹੈ, ਇਹ ਰੂਟੀਨ 'ਚ ਨਹੀਂ ਚੱਲਣਾ ਚਾਹੀਦਾ। ਉਸ ਤੋਂ ਬਾਅਦ ਇਸ ਫੇਰ ਸਕਰਿਆ ਹੋ ਜਾਂਦੇ ਨੇ।
ਬਿਲਕੁਲ ਠੀਕ ਹੈ। ਇਹ ਜਿਹੜਾ ਰੂਟੀਨ ਤਾਂ ਨਹੀਂ, ਇਹ ਜਿਹੜੇ ਵੀ ਆਪਰੇਸ਼ਨ ਹੁੰਦੇ ਨੇਗੇ, ਇਹ ਆਪਰੇਸ਼ਨ ਪਹਿਲਾਂ ਵਿਉਂਤਬੰਦੀ ਕਰਨੀ ਪੈਂਦੀ ਹੈ ਜੀ ਅਤੇ ਵਿਉਂਤਬੰਦੀ ਤੋਂ ਬਾਅਦ ਹੀ ਇਹ ਆਪਰੇਸ਼ਨ ਲਾਂਚ ਕੀਤੇ ਜਾਂਦੇ ਨੇ। ਰੂਟੀਨ ਤਾਂ ਉਹ ਕੋਈ ਚੀਜ਼ ਹੋ ਜਾਵੇ, ਉਹਦੀ ਇਫੈਕਟਿਵਨੈਸ ਘੱਟ ਜਾਂਦੀ ਹੈ। ਇਹ ਵਿਉਂਤਬੰਦੀ ਨਾਲ ਜਿਹੜੀ ਆਪਰੇਸ਼ਨ ਚਲਾਇਆ ਜਾਂਦਾ, ਇਹਦੇ 'ਚ ਇਹ ਹੁੰਦਾ ਵੀ ਪਹਿਲਾਂ ਇੰਟੈਲੀਜੈਂਸ ਇਕੱਠੀ ਕੀਤੀ ਜਾਂਦੀ ਹੈ ਔਰ ਇੰਟੈਲੀਜੈਂਸ ਇਕੱਠੀ ਕਰਕੇ ਫਿਰ ਉਹਦੇ ਉੱਤੇ ਆਪਰੇਸ਼ਨ ਕੀਤਾ ਜਾਂਦਾ। ਸੋ ਇਹ ਜੇ ਆਪਾਂ ਇਹਨੂੰ ਰੋਜ਼ ਦੀ ਰੋਜ਼ ਕਰਾਂਗੇ ਤਾਂ ਫਿਰ ਇਹਦੀ ਇਫੈਕਟਿਵਨੈਸ ਖਤਮ ਹੋ ਜਾਊਗੀ। ਇਹ ਸਪੈਸ਼ਲ ਆਪਰੇਸ਼ਨ ਜਿਹੜੇ ਹੁੰਦੇ ਨੇ, ਉਹ ਥੋੜ੍ਹੇ ਸਮੇਂ ਤੋਂ ਬਾਅਦ ਹੀ ਕੀਤੇ ਜਾਂਦੇ ਨੇ।
ਸਰ, ਪਹਿਲਾਂ ਵੀ ਇਹਨਾਂ ਏਰੀਆ 'ਚ ਬੜੀ ਵਾਰੀ ਸਰਚ ਹੋਈ ਹੈ, ਪਰ ਜਿਹੜਾ ਕੋਈ ਉਪਲਬਧੀ ਨਹੀਂ ਹੋਈ।
ਰਿਕਵਰੀ ਜ਼ੀਰੋ ਹੁੰਦੀ ਹੈ ਜੀ।
ਜਦ ਕਿ ਜੇ ਆਪਾਂ ਗਰਾਊਂਡ ਲੈਵਲ 'ਤੇ ਦੇਖਿਆ ਜਾਵੇ, ਇਹ ਏਰੀਆ ਦੇ ਵਿੱਚ ਤੁਸੀਂ ਰਾਤ ਨੂੰ ਗੇੜਾ ਮਾਰੋ ਤਾਂ ਥਾਂ ਥਾਂ 'ਤੇ ਖੜ੍ਹ ਕੇ ਆਵਾਜ਼ ਦੇ ਕੇ ਵੇਚੀ ਜਾਂਦੀ ਚੀਜ਼।
ਦੇਖੋ, ਇਹਦੇ ਲਈ ਮੈਂ ਇਹਦੀ ਇਹ ਸੋਚਣਾ ਹੈਗਾ ਔਰ ਕਿ ਜਦੋਂ ਤਾਈਂ ਆਪਾਂ ਲੋਕ ਲਾਹੇਵੰਦ ਨਹੀਂ ਹੋਵਾਂਗੇ ਇਸ ਚੀਜ਼ ਦੇ ਅਗੇਂਸਟ, ਜਿਹੜਾ ਜਦੋਂ ਤਾਈਂ ਖਰੀਦ ਕਰਨ ਵਾਲੇ ਇਹ ਨਹੀਂ ਕਹਿਣਗੇ ਵੀ ਇਹ ਸਾਡੇ ਲਈ ਇੱਕ ਜ਼ਹਿਰ ਹੈਗੀ ਔਰ ਇਹ ਆਉਣ ਵਾਲੀ ਆਪਣੀ ਨਸਲ ਨੂੰ ਡਿਸਟਰੋਏ ਕਰੂਗੀ, ਉਦੋਂ ਤਾਈਂ ਇਸ ਨੂੰ ਇਕੱਲੇ ਪੁਲਿਸ ਦੇ ਉਪਰਾਲੇ ਨਾਲ ਰੋਕਣਾ ਮੁਸ਼ਕਲ ਹੈਗਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹਾਂਗਾ ਕਿ ਇਹ ਜਿਹੜੀ ਇੱਕ ਦਲਦਲ ਆ ਜਿਹਦੇ 'ਚ ਬੰਦਾ ਫਸ ਜਾਂਦਾ ਹੈਗਾ ਔਰ ਉਹ ਦਲਦਲ ਦੇ ਵਿੱਚ ਫਸਣ ਤੋਂ ਬਾਅਦ ਉਹਦੇ ਲਈ ਹੋਰ ਕੋਈ ਜੀਵਨ ਦਾ ਮੌਕਾ ਨਹੀਂ ਹੁੰਦਾ ਔਰ ਉਹ ਹੌਲੀ ਹੌਲੀ ਇਹਦੇ 'ਚ ਗਲਨ ਹੁੰਦਾ ਜਾਂਦਾ ਔਰ ਖਤਮ ਹੋ ਜਾਂਦਾ। ਸੋ ਤੁਹਾਡੇ ਮਾਧਿਅਮ ਦੇ ਲਈ ਆਮ ਲੋਕਾਂ ਨੂੰ, ਆਪਣੇ ਸਮਾਜ ਨੂੰ, ਆਪਣੇ ਘਰ ਵਾਲੇ ਜਿਹੜੇ ਬਜ਼ੁਰਗ ਨੇ ਉਹਨਾਂ ਸਾਰਿਆਂ ਦੇ ਰਾਹੀਂ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਇਸ ਦਲਦਲ ਤੋਂ ਬਚੋ। ਜਦੋਂ ਬੱਚੇ ਮਨ੍ਹਾ ਕਰਨ ਲੱਗ ਜਾਣਗੇ ਤੇ ਇਹਦੀ ਸਪਲਾਈ ਵੀ ਆਪਣੇ ਆਪ ਬੰਦ ਹੋ ਜਾਏਗੀ, ਜਿਹੜੀ ਵਿਕਣੀ ਆ ਉਹ ਵੀ ਬੰਦ ਹੋ ਜਾਏਗੀ।
ਠੀਕ
ਔਰ ਕਿਉਂਕਿ ਪੁਲਿਸ ਮਹਿਕਮਾ ਇੱਕ ਇਸ ਤਰ੍ਹਾਂ ਦਾ ਮਹਿਕਮਾ ਜਿਹਨੂੰ ਸਰਕਾਰ ਨੇ ਖਾਸ ਡਿਊਟੀ ਇਹ ਲਾਈ ਹੈ ਇਹਨੂੰ ਚੈੱਕ ਕਰਨ ਦੀ, ਅਤੇ ਮੈਂ ਤੁਹਾਡੇ ਮਾਧਿਅਮ ਦੇ ਲਈ ਇਹ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਆਪਦੇ ਬੰਨਿਓ ਜੋ ਤੁਸੀਂ ਕਹਿੰਦੇ ਹੋ ਵੀ ਹੋਕਾ ਦੇ ਕੇ ਬੁਲਾ ਕੇ ਵੇਚਦੇ ਨੇ, ਉਹਨਾਂ ਦੇ ਬਾਰੇ ਇਨਫੋਰਮੇਸ਼ਨ ਪੁਲਿਸ ਨਾਲ ਸਾਂਝੀ ਕਰੋ ਅਤੇ ਪੁਲਿਸ ਨੂੰ, ਕਿਉਂਕਿ ਸਰਕਾਰ ਨੇ ਸਪੈਸ਼ਲ ਪਾਵਰਾਂ ਦਿੱਤੀਆਂ ਨੇ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਨ ਦੀ। ਤੁਸੀਂ ਆਮ ਬੰਦਾ ਇਹੋ ਜਿਹੇ ਲੋਕਾਂ ਨੂੰ ਕਨਫਰੰਟ ਕਰਨ ਤੋਂ ਕਈ ਵਾਰੀ ਘਬਰਾਉਂਦਾ ਹੈਗਾ, ਪਰ ਪੁਲਿਸ ਦੇ ਕੋਲ ਕਿਉਂਕਿ ਸਰਕਾਰ ਨੇ ਪਾਵਰਾਂ ਦਿੱਤੀਆਂ ਵੀ ਹਨ, ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰੇਗੀ।
ਠੀਕ।
ਹੋਰ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜਿਹੜੇ Daily Jagraonnews ਦੇ ਨਾਲ। ਸੋ ਅੱਜ ਡੀਜੀਪੀ ਪੰਜਾਬ ਵੱਲੋਂ ਅਤੇ jagraonpolice ਵੱਲੋਂ ਸਪੈਸ਼ਲ ਚੈਕਿੰਗ ਨਸ਼ਿਆਂ ਦੇ ਖਿਲਾਫ ਕੀਤੀ ਗਈ, ਜਿਸ ਵਿੱਚ ਅੱਜ ਜਗਰਾਉਂ ਦੇ ਗਾਂਧੀ ਨਗਰ ਮੁਹੱਲੇ ਦੇ ਵਿੱਚ ਰੇਡ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਰੇਡ ਦੀਆਂ, ਕਿਉਂਕਿ ਹੁਣ ਘੰਟਾ ਡੇਢ ਘੰਟਾ ਪਹਿਲਾਂ ਇੱਥੇ ਪੁਲਿਸ ਪਹੁੰਚੀ ਹੋਈ ਹੈ। ਤਕਰੀਬਨ ਜਿੰਨੇ ਵੀ ਇਹ ਗਲਤ ਕੰਮ ਕਰਦੇ ਆ, ਘਰ ਛੱਡ ਕੇ ਕਈ ਵਾਰੀ ਇੱਥੋਂ ਲੋਕ ਫਰਾਰ ਵੀ ਹੋ ਚੁੱਕੇ ਆ। ਸੋ ਇਕੱਲੇ ਇਕੱਲੇ ਘਰ ਦੀ ਚੈਕਿੰਗ ਚੱਲ ਰਹੀ ਹੈ ਗਾਂਧੀ ਮੁਹੱਲੇ ਦੇ ਵਿੱਚ। ਸੋ ਸਾਰੇ ਮੁਹੱਲੇ ਤੁਸੀਂ ਦੇਖ ਸਕਦੇ ਹੋ ਬਾਹਰ ਖੜ੍ਹੇ ਆ। ਸੋ ਇਸ ਤੋਂ ਕੁਛ ਟਾਈਮ ਬਾਅਦ 'ਚ ਡੀਜੀਪੀ ਸਾਹਿਬ ਇੱਥੇ ਆਉਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਗਾਂਧੀ ਮੁਹੱਲੇ ਦੀਆਂ। ਸੋ ਤੁਸੀਂ ਦੇਖ ਸਕਦੇ ਹੋ ਅੱਜ ਇੱਥੇ ਡੀਜੀਪੀ ਸਾਹਿਬ ਆ ਕੇ ਜਗਰਾਉਂ ਦੇ ਵਿੱਚ ਗਾਂਧੀ ਨਗਰ ਮੁਹੱਲੇ ਦੇ ਵਿੱਚ ਚੈਕਿੰਗ ਕੀਤੀ ਗਈ ਹੈ, ਜਿੱਥੇ ਕਿ ਥਾਣਾ ਇਸ ਤੋਂ ਕੁਝ ਕਦਮ ਦੀ ਦੂਰੀ ਦੇ ਉੱਤੇ ਹੈ। ਸੋ ਇੱਕ ਤਰ੍ਹਾਂ ਦੀ ਸਮਝ ਲਓ ਖਾਨਾ ਪੂਰਤੀ ਹੋਈ ਹੈ। ਜੇ ਕਿਸੇ ਘਰ ਚੈਕਿੰਗ ਹੋਈ ਹੈ, ਇੱਕ ਦੋ ਘਰ ਕੰਮ ਛੱਡ ਕੇ ਫਰਾਰ ਵੀ ਹੋ ਚੁੱਕੇ ਸੀਗੇ, ਪਰ ਕੁਛ ਵੀ ਇੱਥੋਂ ਰਿਕਵਰ ਨਹੀਂ ਹੋਇਆ। ਸਿਰਫ ਖਾਨਾ ਪੂਰਤੀ ਦੇ ਨਾਂ ਦੇ ਉੱਤੇ ਅੱਜ ਇਹ ਚੈਕਿੰਗ ਜੋ ਅੱਜ SSP ਜਗਰਾਉਂ ਤੇ ਡੀਜੀਪੀ ਜਗਰਾਉਂ, ਡੀਜੀਪੀ ਸਾਹਿਬ ਵੱਲੋਂ ਚੈੱਕ ਕੀਤੀ ਗਈ।
ਇਸ ਸਰ, ਜਿਹੜਾ ਵਿੱਚ ਚਿਕਨ ਪਿਆ ਸੀ ਨਾ, ਵਿੱਚ ਇਹਦੇ ਮੀਟ ਪਿਆ ਸੀਗਾ, ਕੋਈ ਲੱਗਦਾ ਨਹੀਂ ਇਹ ਬੱਕਰੇ ਦਾ ਜਾਂ ਮੁਰਗੇ ਦਾ ਹੋਊਗਾ, ਕਿਉਂਕਿ ਇਹ ਵਿੱਚ ਗਲਤ ਵੀ ਯੂਜ਼ ਹੋ ਸਕਦਾ ਵਾ।
ਹਾਂ,
ਇਹਦੀ ਚੈਕਿੰਗ ਕੀਤੀ ਹੈ ਜੀ?
ਹੋ ਸਕਦਾ ਹੈ। ਹਾਂ, ਕਰਦੇ ਆ ਹੁਣ, ਕਰਕੇ ਹੀ ਜਾਵਾਂਗੇ, ਆਏ ਆ।
ਠੀਕ ਹੈ ਜੀ, ਕਿਉਂਕਿ ਇਹ ਚਿਕਨ ਦਾ ਕੰਮ ਕਰਦੇ ਆ, ਖਾਣ ਪੀਣ ਦੇ ਫੈਕਟਰੀ ਨੇ।
ਓਏ ਇਦਾਂ ਇਦਾਂ ਹੁੰਦਾ ਨਾ ਕਿ ਵੀ ਕਹਿ ਕੇ ਗਾਹਕ ਨੂੰ ਚਿਕਨ ਦੇ
ਹਾਂਜੀ, ਕੋਈ ਗਾਂ ਦਾ ਮੀਟ ਜਾਂ ਕੁਛ ਹੋਰ ਵੀ ਹੋ ਸਕਦਾ ਇਹ ਚੀਜ਼ 'ਤੇ
ਹੋ ਸਕਦਾ ਜੀ, ਨਾ ਨਹੀਂ ਕਰ ਸਕਦੇ, ਮੈਨੂੰ ਵੀ ਤਾਂ ਬੜੀ ਪਛਾਣ ਨਹੀਂ ਹੈਗੀ।
ਜੀ।
ਚੈੱਕ ਕਰਾਵਾਂਗੇ ਆਪਣੇ ਸੰਜੀਵ, ਚੈੱਕ ਕਰਾਓ ਯਾਰ, ਕੀ ਹੈ? ਠੀਕ ਹੈ, ਹਾਂ, ਚੈੱਕ ਕਰੋ ਕੀ ਹੈ।
ਚੈੱਕ ਕਰਵਾ ਲਓ, ਚੈੱਕ ਕਰਵਾ ਲਓ। ਉਹ ਸੱਦ ਲੈਂਦੇ ਫੂਡ ਵਾਲੇ ਨੂੰ ਸਰ ਬਾਅਦ ਚ।
ਆਹੋ।
ਜਗਰੂਪ ਸੋਹੀ ਅਤੇ ਵਿਕਾਸ ਮਠਾੜੂ ਦੀ ਰਿਪੋਰਟ।